ਮੈਂ ਸਰਵਣ ਸਿੰਘ ਪੰਧੇਰ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਮੋਰਚਿਆਂ ਵੱਲੋਂ ਕੱਲ ਗੁਲਾਬੀ ਸ਼ਹਿਰ, ਰਾਜਸਥਾਨ ਦੀ ਰਾਜਧਾਨੀ ਜੈਪੁਰ ਦੇ ਵਿੱਚ ਵੱਡੀ ਕਨਵੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ ਹੋ ਰਹੀ ਆ। ਉਹ ਰਾਜਸਥਾਨ ਦੇ ਵਿੱਚ ਲਹਿਰ ਨੂੰ ਹੋਰ ਮਜ਼ਬੂਤ ਕਰਨਾ, ਤਕੜਾ ਕਰਨਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਦੇ ਵਿੱਚ ਵੱਡੇ ਪੱਧਰ ਤੇ ਜਥੇ ਜਿਹੜੇ ਆ ਉੱਥੋਂ ਪਹੁੰਚਣਗੇ। ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਪੈਟਰੋਲ ਤੇ ਡੀਜ਼ਲ ਦੇ ਵਿੱਚ ਵੈਟ ਵਧਾਉਣ ਦਾ, ਉਹਦੇ ਨਾਲ ਕਿਸਾਨਾਂ ਤੇ ਪੰਜਾਬ ਅੰਦਰ ਬਹੁਤ ਬੁਰਾ ਪ੍ਰਭਾਵ ਪੈਣਾ। ਕਿਸਾਨ ਕਰਜ਼ੇ ਕਰਕੇ ਪਹਿਲੋਂ ਹੀ ਖੁਦਕੁਸ਼ੀਆਂ ਕਰ ਰਹੇ ਹੈਗੇ ਨੇ ਔਰ ਇਹ ਵਾਧਾ ਵਾਪਸ ਲੈਣਾ ਚਾਹੀਦਾ। ਬਿਜਲੀ ਦੇ ਜਿਹੜੇ ਸੱਤ ਕਿਲੋਵਾਟ ਤੱਕ ਤਿੰਨ ਰੁਪਏ ਤੱਕ ਦੇ ਪੈਸੇ ਲੱਗਦੇ ਸੀ, ਉਹ ਵੀ ਵਾਪਸ ਲੈ ਲਏ ਗਏ। ਇਹ ਜਦੋਂ ਬਿੱਲ ਲੱਗਣਗੇ, ਇਹ ਤੁਹਾਨੂੰ ਵੱਧ ਨਜ਼ਰ ਆਊਗਾ ਜਿਹੜਾ ਬੋਝ ਕੁੱਲ ਮਿਲਾ ਕੇ ਆਮ ਪੰਜਾਬ ਦੀ ਜਨਤਾ ਤੇ ਪਾਇਆ ਗਿਆ ਵਾ। ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਹੋਰ ਆਰਥਿਕ ਬੋਝ ਲੱਦਿਆ ਜਾਊਗਾ ਤੇ ਮਹਿੰਗਾਈ ਦੀ ਮਾਰ ਹੋਰ ਵਧੂਗੀ। ਇਹਦੇ ਨਾਲ ਦੀ ਨਾਲ ਮੋਰਚੇ ਨੂੰ ਮਜ਼ਬੂਤ ਕਰਨ ਲਈ ਗੁਰਦਾਸਪੁਰ ਦਾ ਦਸ ਸਤੰਬਰ ਨੂੰ ਵੱਡਾ ਜਥਾ ਜਿਹੜਾ ਸ਼ੰਭੂ ਮੋਰਚੇ ਤੇ ਪਹੁੰਚ ਰਿਹਾ ਹੈਗਾ ਔਰ ਲਗਾਤਾਰ ਜਥੇ ਪਹੁੰਚਦੇ ਰਹਿਣਗੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਐਮਐਸਪੀ, ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ ਔਰ ਨਰੇਗਾ ਦੋ ਸੌ ਦਿਨ, ਚੰਗੇ ਰੇਟ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨ ਦੀਆਂ ਮੰਗਾਂ, ਹੋਰ ਮੰਗਾਂ ਜਿਹੜੀਆਂ ਬਾਰਾਂ ਮੰਗਾਂ ਮੋਰਚਿਆਂ ਦੀਆਂ ਮਨਵਾਉਣ ਤੱਕ ਮੋਰਚਾ ਜਾਰੀ ਰੱਖਾਂਗੇ। ਅੱਜ ਮੋਰਚੇ ਨੂੰ ਦੋ ਸੌ ਅੱਠ ਦਿਨ ਪੂਰੇ ਹੋਏ ਆ ਔਰ ਮੋਰਚਾ ਲਗਾਤਾਰ ਜਾਰੀ ਰਹੂਗਾ। ਧੰਨਵਾਦ।